Lok Sabha Session 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ ਉੱਥੇ ਹੀ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਨੀਟ ਪੇਪਰ ਦਾ ਮਾਮਲਾ ਸੀ, ਜਿਸ ਦੇ ਵਿੱਚ ਜਵਾਬ ਲਿਆ ਜਾਵੇਗਾ, ਕਿਉਂਕਿ ਇਸ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਜਾਂ ਮੰਤਰੀ ਵੱਲੋਂ ਕੋਈ ਵੀ ਪੱਖ ਸਾਹਮਣੇ ਨਹੀਂ ਰੱਖਿਆ ਗਿਆ। ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਪੰਜਾਬ ਦੇ ਹੱਕਾਂ ਦੇ ਲਈ ਲੋਕ ਸਭਾ ਦੇ ਵਿੱਚ ਸਵਾਲ ਚੁੱਕਣਗੇ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦਾ ਪੈਸਾ ਕਾਫੀ ਦੇਰ ਤੋਂ ਰੋਕਿਆ ਹੈ ਤੇ ਜਿਸ ਦੀ ਮੰਗ ਚੁੱਕੀ ਜਾਵੇਗੀ। ਪੰਜਾਬ ਦੇ ਸਰਹੱਦੀ ਇਲਾਕੇ ਨੂੰ ਵਿਸ਼ੇਸ਼ ਇੰਡਸਟਰੀ ਪੈਕੇਜ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਮਿਲਣ ਅਤੇ ਪੰਜਾਬ ਦੀ ਤਰੱਕੀ ਹੋਵੇ।
ਗ੍ਰਾਂਟਾਂ ਨਹੀਂ ਆ ਰਹੀਆਂ ਜਿਹੜੀਆਂ ਰੁਕੀਆਂ ਨੇ, ਉਹਦੇ 'ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬਣਦਾ, ਜੋ ਪੰਜਾਬ ਦੇ ਹੱਕ ਬਣਦੇ ਨੇ, ਉਹਨਾਂ ਨੂੰ ਦਿੱਤਾ ਜਾਏ। ਸਭ ਤੋਂ ਵੱਡੀ ਗੱਲ, ਬਾਜਵਾ ਸਾਹਿਬ ਵੀ ਬੈਠੇ ਨੇ, ਕਿ 50 ਕਿਲੋਮੀਟਰ ਤੱਕ BSF ਜਿਹੜੀ ਆ ਉਹਦੇ ਕੋਲ ਕੰਟਰੋਲ ਹੈ। ਇਹਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ। ਤੇ ਜੇ ਡਿਸਟਰਬ ਏਰੀਆ ਡਿਕਲੇਅਰ ਕੀਤਾ, ਵੇਖੋ ਪੰਜਾਬ ਦੇ ਵਿੱਚ ਯੂਥ ਨੂੰ ਜੇ ਕੰਮ ਮਿਲੇਗਾ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਉਹਨਾਂ ਨੂੰ ਇੰਡਸਟਰੀ 'ਚ ਜੇ ਆਪਾਂ ਪੈਕੇਜ ਦਿੰਦੇ ਆ ਜੋ ਗਵਰਨਮੈਂਟ ਉੱਥੇ ਹਿਲ ਸਟੇਟਸ ਵਿੱਚ, ਤੇ ਉਹਦੇ ਨਾਲ ਜਵਾਨੀ ਵੀ ਬਚੇਗੀ, ਨਸ਼ਾ ਵੀ ਖਤਮ ਹੋਏਗਾ, ਗੈਂਗਿਜ਼ਮ ਵੀ ਖਤਮ ਹੋਏਗਾ, ਲੋਕ ਆਪਣੇ ਕੰਮਾਂ ਕਾਰਾਂ ਤੇ ਲੱਗਣਗੇ ਤੇ ਪੰਜਾਬ ਜਿਹੜਾ ਵਾ ਉਹ ਤਰੱਕੀ ਦੇ ਰਾਹ ਤੇ ਤੁਰੂਗਾ। ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਆ, ਜੇ ਕਾਂਡਲਾ ਪੋਰਟ ਜਾਂ ਹੋਰਨਾਂ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਹਾਂ, ਇਹ ਕੋਈ ਬੜੀ ਵੱਡੀ ਗੱਲ ਹੈ। ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੁੱਕਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਹਗਾ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ੍ਹ ਗਿਆ, ਇਹ ਵੀ ਇੱਥੇ ਵੀ ਚੱਲ ਸਕਦਾ, ਸਿੱਧੀ ਲਾਹੌਰ ਤੋਂ ਇੱਧਰੋਂ ਵੀ ਨਿਕਲ ਜਾਂਦੀ, ਤੇ ਹੁਸੈਨੀ ਵਾਲਾ, ਇਹ ਤਿੰਨ ਥਾਵਾਂ ਤੋਂ ਵਪਾਰ ਜਿਹੜਾ ਚਲਾਉਣਾ ਚਾਹੀਦਾ। ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਉਹ ਤੇ ਕਰਾਂਗੇ। ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਹਾਂ, ਬੜੇ ਵੱਡੇ ਵੱਡੇ ਲੈਕਚਰ ਆ ਰਹੇ ਨੇ ਕਿ ਪੰਜਾਬ 'ਚ ਬਿਜਲੀ ਦਾ ਕੋਈ ਕੱਟ ਨਹੀਂ ਲੱਗਦਾ। ਬਾਰਡਰ ਦੇ ਉੱਤੇ ਹਮੇਸ਼ਾ ਹੀ ਡੇ ਟਾਈਮ ਤੇ ਜਿਹੜੇ ਬਾਰਡਰ ਦੇ 6 ਕਿਲੋਮੀਟਰ ਦੇ ਵਿੱਚ ਦਿਨ ਵੇਲੇ ਬਿਜਲੀ ਮਿਲਦੀ, ਉਹਨਾਂ ਨੂੰ ਹੁਣ 4 ਵਜੇ ਰਾਤ ਨੂੰ ਸਟਾਰਟ ਕਰਦੇ ਨੇ ਤੇ ਸਵੇਰੇ 9 ਵਜੇ ਤੱਕ। ਪਹਿਲੀ ਗੱਲ ਕਿ 6 ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ, ਤੇ ਇਹਦੇ 'ਚ ਕਿਸਾਨਾਂ ਦੀ ਬੜੀ ਵੱਡੀ ਆ। ਤੁਸੀਂ ਆਪੇ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ। ਪਹਿਲਾਂ 24 ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ ਤੇ ਕੱਟ ਨਹੀਂ ਲੱਗਦੇ, ਹੁਣ ਉਹਦੇ ਤੇ ਵੀ ਲੱਗਣ ਲੱਗ ਪਏ ਨੇ। ਇਹ ਤੇ ਪੰਜਾਬ ਦੀਆਂ ਗੱਲਾਂ, ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਵਾਲੀ ਆ, ਜਿਵੇਂ ਸਾਡਾ ਬਟਾਲਾ ਹੀ ਆ, ਇਹ ਸਮਾਰਟ ਸਿਟੀ 'ਚ ਕਿਉਂ ਨਹੀਂ ਆਇਆ, ਪਠਾਨਕੋਟ ਕਿਉਂ ਨਹੀਂ ਆਇਆ, ਇਹ ਚੀਜ਼ਾਂ ਮੈਂ ਸਵਾਲ ਵੀ ਪਾਏ ਨੇ, ਉਹਨਾਂ ਨੂੰ ਕਰਾਂਗੇ। ਤੇ ਇਹ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ, ਕਿਉਂਕਿ ਵੇਖੋ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸਮ ਦੇ ਖੜੇ ਹੀ ਕੀਤੇ ਨੇ ਔਰ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਿਵੈਲਪਮੈਂਟ ਦਾ ਕੋਈ ਕੰਮ ਨਹੀਂ ਚੱਲਣ ਦਿਆ। ਇਹ ਜਿਹੜੇ ਕੋਈ ਪੈਸੇ ਰੁਕੇ ਨੇ, ਉਹਨਾਂ 'ਚ ਅਸੀਂ ਵੀ ਜਾ ਕੇ ਕਰਨਾ, ਪਰ ਚੀਫ ਮਿਨਿਸਟਰ ਐਡਾ ਇੰਟੈਲੀਜੈਂਟ ਬਣ ਗਿਆ, ਉਹਨੂੰ ਇੱਕ ਇੱਕ ਜਿਹੜੀ ਹੈ ਮਿੰਟ ਮਿੰਟ ਦੀ ਖਬਰ ਆ, ਪਰ ਉਹਨੂੰ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ, ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਆ। ਪਿਛਲੇ 14 ਇੱਕ ਮਹੀਨੇ 'ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਗਏ ਨੇ। ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਨਾਲ ਗੱਲ ਕਰੋ ਤੁਸੀਂ ਆਪ ਵੇਖ ਲਓ ਕਿ ਜੋ ਕੋਈ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਾਤ ਨੇ, ਉਹਦੇ ਤੇ ਕੋਈ ਕੰਟਰੋਲ ਨਹੀਂ। ਪੁਲਿਸ ਸਟੇਸ਼ਨਾਂ ਦੇ ਵਿੱਚ ਦੋ ਜਿਹੜੇ ਕਾਂਸਟੇਬਲ ਜਾਂ ਪੁਲਿਸ ਚੌਕੀ 'ਚ ਦੋ ਤੋਂ ਵੱਧ ਉਹਨਾਂ ਦੀ ਕਿਤੇ ਨਹੀਂ, ਪਰ ਪੁਲਿਸ ਵੀ ਕਰੇ, ਜੇ ਫੋਰਸ ਹੀ ਹੈ ਨਹੀਂ ਤੇ ਉਹ ਜਾ ਕੇ ਕੀ ਕਰਾਂਗੇ ਆਪਾਂ? ਇਹ ਸਾਰੀਆਂ ਚੀਜ਼ਾਂ ਉੱਤੇ ਚੁੱਕਾਂਗੇ ਔਰ ਖਾਸ ਕਰਕੇ ਆਪਣੇ ਬਾਰਡਰ ਏਰੀਆ ਦੀ ਪੂਰਾ ਪੂਰਾ ਪੰਜਾਬ ਦਾ ਜਿਹੜਾ ਬਾਰਡਰ ਆ, ਅਸੀਂ ਤਿੰਨ ਐਮਐਲਏ ਜਿਹੜੇ ਬਾਰਡਰ ਤੇ ਉਹਨੇ, ਇੱਕ ਫਿਰੋਜ਼ਪੁਰ ਵਾਲੇ ਨੇ ਘੁਬਾਇਆ ਸਾਹਿਬ, ਔਜਲਾ ਸਾਹਿਬ ਤੇ ਮੈਂ, ਅਸੀਂ ਤਿੰਨਾਂ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ ਵੀ ਮਿਲਣਾ ਕਿ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਕਿਸਤਾਨ ਦੀ ਹਰਕਤਾਂ ਨੇ ਉਹਨਾਂ ਨੂੰ ਰੋਕਣ ਲਈ, ਪੰਜਾਬ ਦੇ ਵਿੱਚ ਨੌਜਵਾਨੀ ਨੂੰ ਬਚਾਉਣ ਲਈ ਇੰਡਸਟਰੀ।